ਵੀਡੀਓ ਲੰਬੀ ਜ਼ਰੂਰ ਹੋਊਗੀ, ਪਰ ਵੀਡੀਓ ਨੂੰ ਐਂਡ ਤੱਕ ਦੇਖਿਓ ਤਾਂ ਕਿ ਤੁਹਾਨੂੰ ਹਰ ਇੱਕ ਚੀਜ਼ ਦਾ ਪ੍ਰੋਪਰ ਗਿਆਨ ਹੋ ਸਕੇ। ਇੱਥੇ ਕਈ ਜਣਿਆਂ ਦੇ ਮਨ ਦੇ ਵਿੱਚ ਇੱਕ ਸਵਾਲ ਆਉਂਦਾ ਹੋਊਗਾ ਕਿ ਬਾਈ, door to door health care ਦੇ ਵਿੱਚ ਪਿੱਛੇ ਜੇ ਰੌਲਾ ਹੋਇਆ ਸੀਗਾ ਇੱਕ ਵੀ ਕੁੜੀਆਂ ਲਈ ਸੇਫ ਆ, ਮੁੰਡਿਆਂ ਲਈ ਸੇਫ ਆ, ਜਾਂ ਪਤਾ ਨਹੀਂ ਕੀ ਗੱਲਬਾਤ ਆ, ਸੌ ਗੱਲਾਂ ਹਨਾ। ਮੈਨੂੰ ਬਹੁਤ ਮੈਸੇਜ ਵੀ ਆਉਂਦੇ ਆ ਇਸ ਚੀਜ਼ ਨੂੰ ਲੈ ਕੇ। ਸੋ ਬਾਈ, ਮੈਂ ਤੁਹਾਨੂੰ ਇੱਕ ਬੇਨਤੀ ਕਰਦਾ, ਅਸੀਂ ਸਾਊਥ ਹਾਲ ਇਕੱਠ ਕੀਤਾ ਸੀਗਾ, ਉਹ ਲਾਈਵ ਪਿਆ ਮੇਰੇ ਚੈਨਲ ਤੇ, ਇੱਕ ਵਾਰੀ ਉਹ ਜਾ ਕੇ ਨਿਗਾਹ ਮਾਰ ਲਿਓ। ਉਹਦੇ ਵਿੱਚ ਕੁੜੀਆਂ ਦੀ ਆਪ ਗਲਤੀ ਸੀ। ਜਦੋਂ ਤੱਕ ਤੁਸੀਂ ਖੁਦ ਨਹੀਂ ਗਲਤ ਹੈਗੇ ਤਾਂ ਇਹਨਾਂ ਮੁਲਕਾਂ ਦੇ ਵਿੱਚ ਤੁਹਾਨੂੰ ਕੋਈ ਓਏ ਵੀ ਨਹੀਂ ਕਹਿ ਸਕਦਾ। ਜਿੱਥੇ ਤੁਸੀਂ ਕਿਸੇ ਦੇ ਕੁੱਤੇ ਨੂੰ ਪਲੋਸ ਵੀ ਨਹੀਂ ਸਕਦੇ ਬਿਨਾਂ ਉਹਦੀ ਪਰਮਿਸ਼ਨ ਤੋਂ, ਕਿਸੇ ਦੇ ਜਵਾਕ ਨੂੰ ਹੱਥ ਨਹੀਂ ਲਾ ਸਕਦੇ ਬਿਨਾਂ ਉਹਦੀ ਪਰਮਿਸ਼ਨ ਤੋਂ, ਕਿਸੇ ਨੂੰ ਕੋਈ ਸਵਾਲ ਵੀ ਨਹੀਂ ਪੁੱਛ ਸਕਦੇ ਪਰਸਨਲ ਬਿਨਾਂ ਉਹਦੀ ਪਰਮਿਸ਼ਨ ਤੋਂ। ਹਰ ਇੱਕ ਚੀਜ਼ ਲਾਅ ਨਾਲ ਪ੍ਰੋਟੈਕਟਡ ਹੈ ਇੱਥੇ। ਪ੍ਰਾਈਵੇਸੀ ਹੋ ਗਈ, ਪਰਸਨਲ ਲਾਈਫ ਹੋ ਗਈ, ਕੋਈ ਵੀ ਚੀਜ਼ ਲਾਅ ਨਾਲ ਪ੍ਰੋਟੈਕਟਡ ਆ। ਤੇ ਉਸ ਮੁਲਕ ਦੇ ਵਿੱਚ ਕੋਈ ਕਿਵੇਂ ਤੁਹਾਡੇ ਨਾਲ ਕੁਝ ਕਰ ਜੂਗਾ? ਜਦ ਤੱਕ ਤੁਹਾਡੀ ਆਪਣੀ ਗਲਤੀ ਨਹੀਂ ਹੈਗੀ ਜਾਂ ਤੁਹਾਡਾ ਆਪਣਾ ਕੰਸੈਂਟ ਨਹੀਂ ਹੈਗਾ, ਉਦੋਂ ਤੱਕ ਕਿਸੇ ਦੀ ਜ਼ਰੂਰਤ ਨਹੀਂ ਹੈਗੀ ਕਿ ਕੋਈ ਕੁਝ ਵੀ ਕਰ ਜੇ। ਕਾਨੂੰਨ ਇੱਥੇ ਦਾ ਇਦਾਂ ਦਾ ਹੈਗਾ ਕਿ ਤੁਹਾਨੂੰ ਕਿਸੇ ਵੀ ਚੀਜ਼ ਤੋਂ ਡਰਨ ਦੀ ਲੋੜ ਨਹੀਂ ਹੈਗੀ। ਜੇ ਕੋਈ ਉੱਨੀ ਇੱਕੀ ਹੁੰਦੀ ਆ, ਪੁਲਿਸ ਨੂੰ ਤੁਸੀਂ ਫੋਨ ਕਰ ਸਕਦੇ ਹੋ ਇੱਕ ਸੌ ਬਾਰਾਂ ਦੇ ਉੱਤੇ। ਖੈਰ, ਇਹ ਤਾਂ ਰਹੀ ਇੱਕ ਪਾਸੇ ਦੀ ਗੱਲ। ਆਪਾਂ ਹੁਣ ਕੰਟੀਨਿਊ ਕਰਦੇ ਹਾਂ ਵੀਡੀਓ ਦੇ ਮੇਨ ਟੌਪਿਕ ਵੱਲ। ਪੰਜਾਬ ਤੋਂ ਇੱਕ ਗੱਲ ਹੋਰ ਤੁਸੀਂ ਦੇਖੀ ਹੋਣੀ ਆ ਕਿ ਚਾਰ ਚਾਰ, ਸਾਢੇ ਚਾਰ ਚਾਰ ਬੈਂਡ ਨਾਲ ਵੀਜ਼ੇ ਲਵਾਈ ਜਾਂਦੇ ਆ ਏਜੰਟ, ਤੇ ਬਿਨਾਂ ਕਿਸੇ ਮੈਡੀਕਲ ਬੈਕਗ੍ਰਾਉਂਡ ਤੋਂ ਕੋਈ ਵੀ ਲੱਲੀ ਛੱਲੀ ਕਿਸੇ ਦੀ ਵੀ ਪ੍ਰੋਫਾਈਲ ਚੱਕ ਕੇ ਹਰੇਕ ਨੂੰ ਹੀ ਧੱਕ ਦਿੰਦੇ ਆ, ਚਾਰ ਬੈਂਡ ਲੈ ਲਓ ਤੇ ਵੀਜ਼ੇ ਲਵਾਈ ਜਾਂਦੇ ਆ। ਠੀਕ ਆ ਬਾਈ, ਵੀਜ਼ੇ ਲੱਗ ਜਾਂਦੇ ਆ, ਕੋਈ ਚੱਕਰ ਨਹੀਂ ਹੈਗਾ, ਕਿਉਂਕਿ certificate of sponsorship issue ਕਰਾਉਣਾ ਉਹਨਾਂ ਨੇ EMPLOYER ਤੋਂ, EMPLOYER ਨਾਲ ਸੈਟਿੰਗ ਹੁੰਦੀ ਆ, EMPLOYER ਨੂੰ ਪੈਸੇ ਦੇ ਕੇ ਸਰਟੀਫਿਕੇਟ ਸਪਾਂਸਰਸ਼ਿਪ ਲੈ ਲੈਂਦੇ ਆ। ਉਹ ਮਿਨੀਮਮ ਤੋਂ ਮਿਨੀਮਮ, ਬੇਅਰ ਮਿਨੀਮਮ ਜਿਹੜੀ ਉਹਨਾਂ ਦੀ ਕੁਆਲੀਫਿਕੇਸ਼ਨ ਆ ਜਾਂ ਬੇਅਰ ਮਿਨੀਮਮ ਉਹਨਾਂ ਦੀ ਰਿਕੁਆਇਰਮੈਂਟ ਆ, ਉਹ ਪੂਰੀ ਕਰ ਦਿੰਦੇ ਆ। ਪਰ ਇਹਦਾ ਨੁਕਸਾਨ ਕੀ ਆ? ਹੁਣ ਨੁਕਸਾਨ ਇਹ ਆ ਕਿ ਕੱਲ੍ਹ ਨੂੰ ਜਦੋਂ ਉਹ ਬੰਦੇ ਨੇ ਜਿਹਨੇ ਚਾਰ ਜਾਂ ਸਾਢੇ ਚਾਰ ਬੈਂਡ ਦਿੱਤੇ ਹੋਏ ਆ, ਇੰਗਲਿਸ਼ ਮੁਲਕ ਦੇ ਵਿੱਚ ਆਉਣਾ, ਜਿੱਥੇ ਅੰਗਰੇਜ਼ਾਂ ਦਾ ਮੁਲਕ ਆ, ਜਿੱਥੇ ਅੰਗਰੇਜ਼ੀ ਸਭ ਤੋਂ ਜ਼ਿਆਦਾ ਜ਼ਰੂਰੀ ਆ, ਉਹਨੇ ਸਰਵਾਈਵ ਕਿਵੇਂ ਕਰਨਾ? ਸਭ ਤੋਂ ਪਹਿਲਾਂ ਜਿਹੜਾ ਟਾਸਕ ਆਉਂਦਾ ਜਾਂ ਚੈਲੰਜ ਆਉਂਦਾ, ਸਭ ਤੋਂ ਪਹਿਲਾਂ ਉਹ ਆਉਂਦਾ ਇਮੀਗ੍ਰੇਸ਼ਨ ਦੇ ਉੱਤੇ। ਜੇ ਇਮੀਗ੍ਰੇਸ਼ਨ ਦੇ ਉੱਤੇ ਉਹ ਤੇ ਅੰਗਰੇਜ਼ੀ ਨਹੀਂ ਬੋਲੀ ਗਈ ਜਾਂ ਅੜ ਗਿਆ ਜਾਂ ਸੌ ਉੱਨੀ ਇੱਕੀ ਗੱਲਬਾਤ ਹੋ ਗਈ ਕ੍ਰਾਸ ਕੁਐਸਚਨ ਦੇ ਵਿੱਚ, ਤਾਂ ਉਹਨਾਂ ਨੇ ਸਾਈਡ ਤੇ ਕੱਢ ਲੈਣਾ ਉਹਨੂੰ, ਤੇ ਨਾਲੇ EMPLOYER ਨੂੰ ਸਵਾਲ ਕੀਤੇ ਜਾਣਗੇ ਕਿ ਬਾਈ, ਇਹਦੀ ਕੁਆਲੀਫਿਕੇਸ਼ਨ ਬੰਦੇ ਦੀ ਪੂਰੀ ਨਹੀਂ ਹੈਗੀ, ਇਹ ਬੰਦਾ ਲਾਇਕ ਨਹੀਂ ਹੈਗਾ, ਅੰਗਰੇਜ਼ੀ ਤਾਂ ਬੋਲ ਨਹੀਂ ਸਕਦਾ, ਤੂੰ ਕਿਸ ਬਿਨਾਹ ਦੇ ਉੱਤੇ ਤੁਸੀਂ ਕੰਮ ਕਰਨ ਵਾਸਤੇ ਆਪਣੀ ਕੰਪਨੀ ਦੇ ਵਿੱਚ ਇਸ ਬੰਦੇ ਨੂੰ ਬੁਲਾ ਰਹੇ ਹੋ? ਜੇ ਇਹੋ ਜਿਹਾ ਬੰਦਾ ਇਮੀਗ੍ਰੇਸ਼ਨ ਪਾਸ ਕਰ ਵੀ ਲੈਂਦਾ, ਤਾਂ ਉਸ ਤੋਂ ਬਾਅਦ ਜਦੋਂ ਉਹਨੇ ਜੌਬ ਜੁਆਇਨ ਕਰਨੀ ਆ, ਤਾਂ ਇੱਦਾਂ ਤਾਂ ਹੈ ਨਹੀਂ ਕਿ ਉਹਦਾ ਮੈਡੀਕਲ ਬੈਕਗ੍ਰਾਉਂਡ, ਉਹਨੂੰ ਬਹੁਤ ਚੀਜ਼ਾਂ ਪਹਿਲਾਂ ਤੋਂ ਪਤਾ ਨੇ, ਤਾਂ ਉਹ ਬੰਦਾ ਟ੍ਰੇਨਿੰਗ ਦੇ ਵਿੱਚ ਬਹੁਤ ਜ਼ਿਆਦਾ ਸਟਰਗਲ ਕਰੂਗਾ, ਦਿੱਕਤ ਕਰੂਗਾ ਉਸ EMPLOYER ਨੂੰ ਵੀ ਜਿਸ EMPLOYER ਕੋਲੇ ਉਹ ਜਾ ਰਿਹਾ ਹੈ। ਕੰਪਨੀ ਦੇ ਵਿੱਚ ਉਹ ਬੰਦਾ ਜਾ ਰਿਹਾ ਹੈ ਜਾਂ ਉਹ ਕੁੜੀ ਜਾ ਰਹੀ ਆ ਜਿਹਦੇ ਕੋਲੇ ਕੁਆਲੀਫਿਕੇਸ਼ਨ ਨਹੀਂ ਹੈਗੀ ਤੇ ਸਿਰਫ ਚਾਰ ਸਾਢੇ ਚਾਰ ਬੈਂਡ ਨਾਲ ਉਹ ਆਇਆ ਹੋਇਆ, ਉਹ ਅੱਗੇ ਜਾ ਕੇ ਪ੍ਰੋਬਲਮ ਕ੍ਰੀਏਟ ਕਰੂਗਾ ਹੀ ਕਰੂਗਾ। ਅੱਜ ਕਰੇ, ਕੱਲ੍ਹ ਕਰੇ, ਚਾਰ ਦਿਨ ਨੂੰ ਕਰੇ, ਦਸ ਦਿਨ ਨੂੰ ਕਰੇ, ਉਹਦਾ ਨੁਕਸਾਨ ਕੰਪਨੀ ਨੂੰ ਵੀ ਆ, ਉਸ ਬੰਦੇ ਨੂੰ ਵੀ ਆ, ਕਿਉਂਕਿ ਜਿਸ ਕਲਾਇੰਟ ਕੋਲ ਵੀ ਭੇਜਿਆ ਜਾਂਦਾ, ਜੇ ਉਸ ਕਲਾਇੰਟ ਨੂੰ ਅੰਡਰਸਟੈਂਡ ਹੀ ਨਹੀਂ ਕਰ ਪਾ ਰਹੇ ਤੁਸੀਂ, ਕਿਉਂਕਿ ਕਲਾਇੰਟ ਤੁਹਾਡੇ ਇੰਗਲਿਸ਼ ਹੀ ਹੋਣਗੇ, ਬਜ਼ੁਰਗ ਹੋਣਗੇ, ਕਿਉਂਕਿ ਹੈਲਥ ਰਿਲੇਟਡ ਬਿਜ਼ਨਸ ਦੇ ਵਿੱਚ ਤੁਸੀਂ ਹੈਗੇ ਹੋ, ਤੇ ਉੱਥੇ ਜੇ ਕਿਸੇ ਨਾਲ ਕੋਈ ਉੱਨੀ ਇੱਕੀ ਹੁੰਦੀ ਆ, ਕਿਸੇ ਦੀ ਸਿਹਤ ਨਾਲ ਖਿਲਵਾੜ ਹੁੰਦਾ ਜਾਂ ਕਿਸੇ ਦੀ ਜਾਨ ਤੇ ਬਣਦੀ ਆ, ਤਾਂ ਸਭ ਤੋਂ ਵੱਡਾ ਐਕਸ਼ਨ EMPLOYE ਦੇ ਉੱਤੇ ਆਊਗਾ ਤੇ ਦੂਜਾ ਵੱਡਾ ਐਕਸ਼ਨ ਆਊਗਾ ਕੰਪਨੀ ਦੇ ਉੱਤੇ। ਸੋ ਇਹ ਬਹੁਤ ਰਿਸਕੀ ਚੀਜ਼ ਆ।
ਇਸ ਚੀਜ਼ ਨੂੰ ਸੋਚ ਸਮਝ ਕੇ ਆਪਣੇ ਦਿਮਾਗ ਦੇ ਵਿੱਚ ਰੱਖਿਆ ਕਰੋ। ਜਦੋਂ ਵੀ ਕੋਈ ਬੰਦਾ ਅੰਡਰ ਕੁਆਲੀਫਾਈਡ ਕਿਸੇ ਜੌਬ ਦੇ ਲਈ ਜਾਂ ਕਿਸੇ ਸਪਾਂਸਰਸ਼ਿਪ ਲੈ ਕੇ ਯੂਕੇ ਦੇ ਵਿੱਚ ਆ ਜਾਂਦਾ, ਉਹਨਾਂ ਨੂੰ ਇਹ ਚੈਲੰਜਸ ਫੇਸ ਕਰਨੇ ਪੈਂਦੇ ਆ। ਜੇ ਬੰਦਾ ਆਪਣੀ ਅਕਲ ਵਰਤ ਕੇ, ਕੌਨਫੀਡੈਂਸ ਨਾਲ ਜਾਂ ਚੀਜ਼ਾਂ ਸਿੱਖ ਕੇ ਕੋਪ ਅਪ ਕਰ ਲੈਂਦਾ, ਵਧੀਆ ਤਰੀਕੇ ਨਾਲ ਸਿੱਖ ਲੈਂਦਾ, ਤਾਂ ਬਹੁਤ ਚੰਗੀ ਗੱਲ ਆ, ਕਿਉਂਕਿ ਆਪਾਂ ਇਨਸਾਨ ਆ, ਆਪਾਂ ਇਵੋਲਵ ਹੁੰਦੇ ਆ, ਅਪਡੇਟ ਕਰਦੇ ਆ ਆਪਣੇ ਆਪ ਨੂੰ। ਵਧੀਆ ਤਰੀਕੇ ਨਾਲ ਟ੍ਰੇਨਿੰਗ ਲੈਂਦਾ, ਸਾਰਾ ਕੁਝ ਸਿੱਖ ਲੈਂਦਾ, ਵਧੀਆ ਗਾਈਡ ਕਰਦਾ ਇੱਕ ਦੂਜੇ ਨੂੰ ਤੇ ਕੰਪਨੀ ਨਾਲ ਵੀ ਵਧੀਆ ਰਲ ਕੇ ਚੱਲਦਾ, ਉਹ ਬੰਦਾ ਵਧੀਆ ਨਿਭਾ ਜੂਗਾ, ਹੰਢਾ ਜੂਗਾ। ਮੁੱਕਦੀ ਗੱਲ ਇਹ ਆ ਬਾਈ ਕਿ ਜਦੋਂ ਤੁਸੀਂ ਅੰਗਰੇਜ਼ਾਂ ਦੇ ਮੁਲਕ ਦੇ ਵਿੱਚ ਆਉਣਾ ਤਾਂ ਤੁਸੀਂ ਡਿਜ਼ਰਵ ਕਰਦੇ ਹੋਣੇ ਚਾਹੀਦੇ ਹੋ। ਜੇ ਤੁਹਾਨੂੰ ਅੰਗਰੇਜ਼ੀ ਹੀ ਨਹੀਂ ਬੋਲਣੀ ਆ ਰਹੀ, ਤੁਸੀਂ ਸਰਵਾਈਵ ਕਿੱਦਾਂ ਕਰੋਗੇ? ਈਵਨ ਕਿ ਤੁਸੀਂ ਕੰਪਨੀ ਦੇ ਵਿੱਚ ਕੰਮ ਕਰਨ ਆ ਰਹੇ ਹੋ, ਨਾਲ ਦੇ EMPLOYEES ਨੂੰ ਵੀ ਤੁਸੀਂ ਦਿੱਕਤ ਕ੍ਰੀਏਟ ਕਰੋਗੇ, ਜਿਹੜਾ ਕਲਾਇੰਟ ਆ ਉਹਦੇ ਲਈ ਵੀ ਦਿੱਕਤ ਕ੍ਰੀਏਟ ਕਰੋਗੇ ਤੇ ਜੋ ਉਸ ਕੰਪਨੀ ਦਾ ਮਾਲਕ ਆ ਉਹਨੂੰ ਵੀ ਤੁਸੀਂ ਇਵੈਂਚੁਅਲੀ ਦਿੱਕਤ ਕ੍ਰੀਏਟ ਕਰੋਗੇ। ਜੇ ਕੰਮ ਕਰਦੇ ਹੋਏ ਤੁਹਾਡੇ ਤੋਂ ਕੋਈ ਉੱਨੀ ਇੱਕੀ ਹੋ ਜਾਂਦੀ ਆ ਤਾਂ ਤੁਹਾਨੂੰ ਸੁਪਰਵਿਜ਼ਨ ਦਿੱਤੀ ਜਾਊਗੀ ਜਾਂ ਵਾਰਨਿੰਗ ਦਿੱਤੀ ਜਾਊਗੀ, ਇੱਕ ਦੋ ਤਿੰਨ ਵਾਰਨਿੰਗ ਦਿੱਤੀ ਜਾਣਗੀਆਂ। ਉਸ ਤੋਂ ਬਾਅਦ ਤੁਹਾਡਾ EMPLOYER ਤੁਹਾਡੀ ਸਪਾਂਸਰਸ਼ਿਪ ਰੱਦ ਕਰ ਸਕਦਾ। ਜੇ ਸਪਾਂਸਰਸ਼ਿਪ ਰੱਦ ਹੋ ਗਈ ਤਾਂ ਤੁਸੀਂ ਫਿਰ ਨਾ ਘਰ ਦੇ ਨਾ ਘਾਟ ਦੇ, ਧੋਬੀ ਦੇ ਕੁੱਤੇ ਵਾਲਾ ਕੰਮ ਹੋ ਜਾਣਾ। ਇੰਗਲੈਂਡ ਦੇ ਵਿੱਚ ਤੁਹਾਡਾ ਬੀ ਆਰ ਪੀ ਰੱਦ ਹੋ ਜਾਣਾ, ਔਨਲਾਈਨ ਬੋਲਣੋਂ ਹਟ ਜਾਣਾ ਤੇ ਤੁਹਾਨੂੰ ਕੋਈ ਨਾ ਕੋਈ ਹੋਰ ਸਪਾਂਸਰਸ਼ਿਪ ਲੈਣੀ ਪਊਗੀ ਖੜ੍ਹੇ ਪੈਰ ਜਾਂ ਆਪਣੇ ਪਿੰਡ ਮੁੜਨਾ ਪਊਗਾ। ਸੋ ਜੋ ਬੰਦੇ ਕਹਿੰਦੇ ਆ ਕਿ ਅਸੀਂ ਇੱਕ ਵਾਰ ਸਪਾਂਸਰਸ਼ਿਪ ਲੈ ਕੇ ਜਾਂ ਵੀਜ਼ਾ ਲੈ ਕੇ ਕਿਸੇ ਵੀ ਤਰ੍ਹਾਂ ਨਿਕਲ ਜਾਈਏ, ਚਾਹੇ ਉਹਨਾਂ ਨੂੰ ਆਉਂਦਾ ਜਾਂਦਾ ਕੁਛ ਨਾ ਹੋਵੇ, ਉਹ ਬੰਦੇ ਰਿਸਕ ਨਾ ਲੈਣ ਬਾਈ, ਕਿਉਂਕਿ ਸਰਵਾਈਵਲ ਔਖਾ ਹੁੰਦਾ। ਇੱਕ ਵਾਰੀ ਤੁਸੀਂ ਪਹੁੰਚ ਤਾਂ ਜਾਓਗੇ, ਪਰ ਸਸਟੇਨ ਕਰਨਾ, ਉਸ ਚੀਜ਼ ਨੂੰ ਰਿਮੇਨ ਰੱਖਣਾ, ਸਰਵਾਈਵ ਕਰਨਾ, ਇਹ ਸਭ ਤੋਂ ਔਖਾ ਹੁੰਦਾ। ਜੇ ਕਰ ਸਕਦੇ ਹੋ ਤਾਂ ਸੋਚ ਸਮਝ ਕੇ ਆਪਣਾ ਆਇਓ, ਜੀ ਸਦਕੇ ਆਓ, ਆਪਣੀ ਜ਼ਿੰਦਗੀ ਬਣਾਓ। ਸਕਿਲਡ ਵਰਕਰ ਵੀਜ਼ੇ ਬਹੁਤ ਵਧੀਆ ਆਪਸ਼ਨ ਆ ਜੇ ਤੁਸੀਂ ਯੂਕੇ ਨੂੰ ਚੂਜ਼ ਕਰ ਰਹੇ ਹੋ। ਸਾਡੇ ਵਾਲਿਓ, ਮੈਂ ਕਿਹਾ ਸੀਗਾ ਕਿ ਵੀਡੀਓ ਲੰਬੀ ਜ਼ਰੂਰ ਹੋਊਗੀ ਪਰ ਇਨਫੋਰਮੇਸ਼ਨ ਨਾਲ ਭਰਪੂਰ ਹੋਊਗੀ। ਸੋ ਵੀਡੀਓ ਨੂੰ ਤੁਸੀਂ ਪੂਰਾ ਦੇਖਣਾ ਤਾਂ ਕਿ ਤੁਹਾਨੂੰ ਬਹੁਤ ਸਾਰੇ ਕਨਸੈਪਟ ਜਿਹੜੇ ਅੱਜ ਤੱਕ ਕਿਸੇ ਨੇ ਕਲੀਅਰ ਨਹੀਂ ਕੀਤੇ ਉਹ ਕਲੀਅਰ ਹੋ ਜਾਣ। ਠੀਕ ਹੈ ਜੀ। ਸੋ ਆਪਾਂ ਅੱਗੇ ਵਧਦੇ ਹਾਂ ਹੁਣ ਵੀਡੀਓ ਦੇ ਅਗਲੇ ਪੜਾਅ ਵੱਲ। ਆਪਣੇ ਪੰਜਾਬ ਦੇ ਵਿੱਚ ਕੀ ਹੁੰਦਾ, ਹੁਣੇ ਲੋਕਾਂ ਨੂੰ ਪਤਾ ਲੱਗਣ ਲੱਗਿਆ ਕਿ ਬਾਈ ਇੱਦਾਂ ਦੇ ਵੀਜ਼ੇ ਵੀ ਹੁੰਦੇ ਆ। ਬਹੁਤ ਹੱਦ ਤੱਕ ਲੋਕਾਂ ਨੂੰ ਪਤਾ ਹੀ ਨਹੀਂ ਹੈਗਾ ਕਿ ਯੂਕੇ ਦਾ ਵਰਕ ਵੀਜ਼ਾ ਵੀ ਹੁੰਦਾ। ਖਾਸ ਤੌਰ ਤੇ ਜੇ ਪ੍ਰਾਈਵੇਟ ਹੈਲਥ ਸੈਕਟਰ ਦੇ ਵੀਜ਼ਿਆਂ ਦੀ ਆਪਾਂ ਗੱਲ ਕਰੀਏ ਤਾਂ ਹਜੇ ਵੀ ਬਹੁਤ ਮਿੱਥਾਂ, ਬਹੁਤ ਚੀਜ਼ਾਂ ਇਸ ਚੀਜ਼ ਨੂੰ ਲੈ ਕੇ ਬਣੀਆਂ ਹੋਈਆਂ ਨੇ, ਜਿਨ੍ਹਾਂ ਦਾ ਏਜੰਟ ਹਰ ਰੋਜ਼ ਫਾਇਦਾ ਚੱਕ ਰਹੇ ਆ ਤੇ ਚੱਕਦੇ ਰਹਿਣਗੇ, ਕਿਉਂਕਿ ਆਪਣੇ ਲੋਕ ਕਦੇ ਵੀ ਅਵੇਅਰ ਨਹੀਂ ਹੁੰਦੇ। ਮੈਂ ਬਹੁਤ ਚੀਜ਼ਾਂ ਐਕਸਪੀਰੀਅੰਸ ਕਰ ਚੁੱਕਿਆ, ਆਪਣੇ ਲੋਕ ਅਵੇਅਰਨੈਸ ਨਹੀਂ ਚਾਹੁੰਦੇ, ਖੁਦ ਕੰਮ ਕਰਨਾ ਨਹੀਂ ਚਾਹੁੰਦੇ, ਕੋਈ ਵੀ ਰਿਸਰਚ ਨਹੀਂ ਕਰਨਾ ਚਾਹੁੰਦੇ। ਉਹ ਚਾਹੁੰਦੇ ਆ ਕਿ ਸਾਡੇ ਤੋਂ ਪੈਸੇ ਲੈ ਲਓ ਜਿੰਨੇ ਮਰਜ਼ੀ, ਸਾਡਾ ਕੰਮ ਕੋਈ ਹੋਰ ਬੰਦਾ ਕਰੇ। ਸੋ ਜਦੋਂ ਤੱਕ ਜਦੋਂ ਤੱਕ ਆਪਾਂ ਆਪ ਅਵੇਅਰ ਨਹੀਂ ਹੁੰਦੇ, ਆਪਣਾ ਕੰਮ ਆਪ ਨਹੀਂ ਕਰਦੇ, ਖੁਦ ਰਿਸਰਚ ਨਹੀਂ ਕਰਦੇ, ਫੇਰ ਕਿਸੇ ਦੀ ਹੈਲਪ ਲੈਂਦੇ ਆ, ਉਹ ਚੀਜ਼ ਬਹੁਤ ਲਾਹੇਵੰਦ ਹੁੰਦੀ ਆ ਜਦ ਕਿ ਸਾਰਾ ਕੰਮ ਕਿਸੇ ਹੋਰ ਤੇ ਸਿੱਟ ਕੇ ਕਰਾਉਣ ਨਾਲੋਂ। ਹਮੇਸ਼ਾ ਆਪਣੇ ਆਪ ਨੂੰ ਇਨਫੋਰਮੇਸ਼ਨ ਦੇ ਨਾਲ ਲਵਰੇਜ ਰੱਖਿਆ ਕਰੋ, ਲੈਸ ਰਿਹਾ ਕਰੋ, ਤਾਂ ਕਿ ਕੋਈ ਵੀ ਉੱਨੀ ਇੱਕੀ ਹੋਵੇ, ਠੱਗੀ ਠੋਰੀ ਤੋਂ ਤੁਸੀਂ ਬਚ ਸਕੋ। ਸੋ ਇਹ ਵੀਜ਼ੇ ਜਿਹੜੇ ਆ ਬਾਈ, ਯੂਕੇ ਜਿਹੜਾ ਮੁਲਕ ਆ ਉਹਦੇ ਵਿੱਚ ਕੀ ਹੁੰਦਾ, ਬਜ਼ੁਰਗਾਂ ਦੀ ਸਾਂਭ ਸੰਭਾਲ ਲਈ ਹਮੇਸ਼ਾ ਬੰਦੇ ਚਾਹੀਦੇ ਆ। ਪਿਛਲੇ ਕਈ ਸਾਲਾਂ ਦੌਰਾਨ ਜਿਹੜੇ ਨੌਜਵਾਨ ਪੀੜ੍ਹੀ ਆ ਇਹਨਾਂ ਦੀ, ਉਹਨਾਂ ਨੇ ਆਪਣੇ ਵਾਂਗੂ ਪ੍ਰਵਾਸ ਕਰਨ। Hi, yeah, we are shooting a YouTube vlog.
ਯੂਕੇ ਦੇ ਵਿੱਚ ਕੀ ਹੁੰਦਾ ਹੈ, ਸ਼ਹਿਰ ਦੀ ਜਿਹੜੀ ਕਾਉਂਸਲ ਆ, ਜਿਵੇਂ ਆਪਣੇ ਐਮਸੀ ਹੁੰਦਾ ਜਾਂ ਆਪਣੇ ਪਿੰਡ ਦਾ ਸਰਪੰਚ ਹੁੰਦਾ, ਉਹ ਕਾਉਂਸਲ ਕੀ ਕਰਦੀ ਆ? ਠੇਕਾ ਦਿੰਦੀ ਆ ਪ੍ਰਾਈਵੇਟ ਹੈਲਥ ਕੇਅਰ ਕੰਪਨੀਆਂ ਨੂੰ। ਬਜ਼ੁਰਗ ਜਿੰਨੇ ਵੀ ਸ਼ਹਿਰ ਦੇ ਵਿੱਚ ਹੁੰਦੇ ਆ, ਕਾਉਂਸਲ ਪ੍ਰਾਈਵੇਟ ਹੈਲਥ ਕੇਅਰ ਨੂੰ ਉਹਨਾਂ ਦਾ ਠੇਕਾ ਦਿੰਦੀ ਆ ਸੰਭਾਲ ਕਰਨ ਵਾਸਤੇ। ਤੇ ਪ੍ਰਾਈਵੇਟ ਹੈਲਥ ਕੇਅਰ ਸੈਕਟਰ ਦੀਆਂ ਜਿੰਨੀਆਂ ਵੀ ਕੰਪਨੀਆਂ ਨੇ, ਉਹ ਬਾਹਰੋਂ EMPLOYER hire ਕਰਦੀਆਂ ਨੇ ਜਾਂ ਲੋਕਲੀ ਜਿਹੜੇ ਸਟੂਡੈਂਟ ਵੀਜ਼ਾ ਸਵਿਚ ਕਰਾਉਂਦੇ ਆ, ਉਹਨਾਂ ਨੂੰ ਹਾਇਰ ਕਰਦੀਆਂ ਨੇ, ਤਾਂ ਕਿ ਸ਼ਹਿਰ ਦੇ ਵਿੱਚ ਜਾਂ ਪਿੰਡ ਦੇ ਵਿੱਚ ਜਾਂ ਟਾਊਨ ਦੇ ਵਿੱਚ ਗੋਰਿਆਂ ਦੇ ਜੋ ਬੁੱਢੇ ਤੇ ਬੁੱਢੀਆਂ ਵਿਚਾਰੇ ਹੈਗੇ ਆ, ਬਜ਼ੁਰਗ ਬੀਬੀਆਂ, ਬਜ਼ੁਰਗ ਬਾਬੇ, ਉਹਨਾਂ ਦੀ ਸੰਭਾਲ ਕੀਤੀ ਜਾ ਸਕੇ। ਉਹ ਮੋਸਟਲੀ ਡੋਰ ਟੂ ਡੋਰ ਹੁੰਦਾ। ਡੋਰ ਟੂ ਡੋਰ ਦੇ ਵਿੱਚ ਘਰ ਘਰ ਦੇ ਵਿੱਚ ਜਾ ਕੇ ਉਹਨਾਂ ਦੀ ਸੰਭਾਲ ਕਰਨੀ ਹੁੰਦੀ ਆ। ਇਹਨਾਂ ਕੰਪਨੀਆਂ ਦਾ ਜਿਹੜਾ ਸਕੇਲ ਹੁੰਦਾ, ਕਾਫੀ ਵੱਡਾ ਹੁੰਦਾ, ਕਿਉਂਕਿ ਕੇਅਰ ਹੋਮ ਦੇ ਵਿੱਚ ਸੀਮਿਤ ਸੀਟਾਂ ਹੁੰਦੀਆਂ ਨੇ, ਬੈੱਡ ਦੇ ਹਿਸਾਬ ਨਾਲ ਸਟਾਫ ਤੁਸੀਂ ਰੱਖ ਸਕਦੇ ਹੋ। ਬਟ ਜਿਹੜਾ ਡੋਰ ਟੂ ਡੋਰ ਕੰਮ ਆ, ਉਹ ਜਿੰਨੇ ਘਰ ਵਧੀ ਜਾਣਗੇ ਉਨਾ ਹੀ ਉਹ ਕੰਪਨੀਆਂ EMPLOYERS ਜਿਹੜੇ ਆ, ਉਹ ਵੱਧ ਹਾਇਰ ਕਰਦੀਆਂ ਜਾਂਦੀਆਂ। ਇੱਕ ਗੱਲ ਦਾ ਹੋਰ ਤੁਸੀਂ ਧਿਆਨ ਰੱਖਣਾ, ਜੋ ਵੀ ਬੰਦੇ ਵੀਜ਼ਾ ਸਵਿਚ ਕਰਾਉਂਦੇ ਆ, ਜੋ ਵੀ ਬੰਦੇ ਪੰਜਾਬ ਤੋਂ ਆ ਰਹੇ ਆ, ਏਜੰਟ ਉਹਨਾਂ ਨੂੰ ਵੀਜ਼ਾ ਲੈ ਕੇ ਦੇ ਦਿੰਦੇ ਆ ਹੈਲਥ ਕੇਅਰ ਦੇ ਵਿੱਚ, ਤੇ ਇੱਥੇ ਆ ਕੇ ਉਹਨਾਂ ਨੂੰ ਪਤਾ ਲੱਗਦਾ ਕਿ ਕੰਪਨੀ ਕੰਮ ਨਹੀਂ ਦੇ ਰਹੀ ਜਾਂ ਕੰਪਨੀ ਬਹੁਤ ਗੰਦੀ ਆ, ਕਲਚਰ ਬਹੁਤ ਮਾੜਾ ਹੈ। ਤਾਂ ਉਹਦਾ ਕੀ ਹੱਲ ਹੈ? ਇੱਕ ਤੁਹਾਨੂੰ ਛੋਟਾ ਜਿਹਾ ਟਿਪ ਦੇ ਦਿੰਦਾ ਵੀਡੀਓ ਦੇ ਵਿੱਚ ਕਿ ਕੰਪਨੀ ਦੀ ਰੇਟਿੰਗ, ਕੰਪਨੀ ਦਾ ਨਾਮ ਪਾ ਕੇ ਇੰਟਰਨੈਟ ਤੇ ਚੈੱਕ ਕਰ ਲਿਆ ਕਰੋ। ਸੀ ਕਿਊ ਸੀ ਇੱਕ ਰੇਟਿੰਗ ਹੁੰਦੀ ਆ, ਯੂਕੇ ਦੀ ਸਰਕਾਰ ਦਾ ਇੱਕ ਅਦਾਰਾ ਹੈ, ਉਹ ਰੇਟਿੰਗ ਦਿੰਦਾ ਹਰ ਇੱਕ ਕੇਅਰ ਹੋਮ ਨੂੰ ਜਾਂ ਹਰ ਇੱਕ ਹੈਲਥ ਸੈਕਟਰ ਦੀ ਕੰਪਨੀ ਨੂੰ। ਉਹਦੀ ਰੇਟਿੰਗ ਜੇ ਗੁੱਡ ਆ ਤਾਂ ਹੀ ਕੰਪਨੀ ਦੇ ਵਿੱਚ ਆਇਆ ਜਾਵੇ, ਜੇ ਰੇਟਿੰਗ ਬੈਡ ਆ ਜਾਂ ਗਲਤ ਆ, ਤਾਂ ਮਤਲਬ ਕਿ ਉਸ ਹਿਸਾਬ ਨਾਲ ਤੁਸੀਂ ਆਪਣਾ ਹਿਸਾਬ ਲਾ ਕੇ ਚੱਲਿਆ ਕਰੋ ਕਿ ਕਿਸ ਹਿਸਾਬ ਦੀ ਕੰਪਨੀ ਹੋਊਗੀ, ਕਲਚਰ ਕਿਵੇਂ ਹੋਊਗਾ। ਮੇਕ ਸ਼ੋਰ ਕਰਿਆ ਕਰੋ ਆਪਣੇ ਏਜੰਟ ਨਾਲ ਕਿ ਤੁਹਾਨੂੰ ਕੰਪਨੀ ਕੰਮ ਦੇਵੇ, ਕਿਉਂਕਿ ਜੇ ਤੁਸੀਂ ਇੱਥੇ ਵਰਕ ਵੀਜ਼ਾ ਦੇ ਉੱਤੇ ਆ ਕੇ ਵੀ ਕੰਮ ਨਹੀਂ ਕਰ ਰਹੇ, ਹਰਲ ਹਰਲ ਕਰਦੇ ਫਿਰ ਰਹੇ ਹੋ, ਕਿਤੇ ਕੈਸ਼ ਤੇ ਧੱਕੇ ਖਾ ਰਹੇ ਹੋ, ਫਿਰ ਤਾਂ ਜਿਹੇ ਜੇ ਤੁਸੀਂ ਵਰਕ ਵੀਜ਼ਾ ਤੇ ਆਏ, ਜਿਹੇ ਜੇ ਨਾ ਆਏ, ਇਦੂੰ ਚੰਗਾ ਤਾਂ ਸਟੂਡੈਂਟ ਤੇ ਹੀ ਆ ਜਾਂਦੇ ਜਾਂ ਇਦੂੰ ਚੰਗਾ ਆਪਦੇ ਪਿੰਡ ਹੀ ਰਹਿ ਜਾਂਦੇ ਬਾਈ। ਹਾਂਜੀ, ਇੱਕ ਗੱਲ ਹੋਰ ਦੱਸ ਦਵਾਂ ਕਿ ਬਾਈ ਸੇਫ ਆ ਸਾਰਾ ਹੈਲਥ ਕੇਅਰ ਸੈਕਟਰ ਦੇ ਵਿੱਚ ਕੰਮ ਕਰਨਾ, ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਹੈਗੀ। ਪ੍ਰੋਪਰ ਟ੍ਰੇਨਿੰਗ ਉਹ ਪ੍ਰੋਵਾਈਡ ਕਰਦੇ ਆ ਤੁਹਾਨੂੰ, ਹਰ ਇੱਕ ਤਰ੍ਹਾਂ ਦੀ ਚੀਜ਼ ਤੁਹਾਨੂੰ ਦੱਸੀ ਜਾਂਦੀ ਆ। ਆਪਣੀ ਤੁਸੀਂ ਕੁਆਲੀਫਿਕੇਸ਼ਨ ਪੂਰੀ ਕਰਦੇ ਹੋ ਜਾਂ ਤੁਸੀਂ ਜਿਹੜਾ ਵੀ ਉਹਨਾਂ ਨੇ ਰਿਕੁਆਇਰਮੈਂਟਸ ਪੂਰੀਆਂ ਕੀਤੀਆਂ ਨੇ, ਤੁਸੀਂ ਉਹਨਾਂ ਦੇ ਉੱਤੇ ਖਰੇ ਉਤਰਦੇ ਹੋ, ਤਾਂ ਜੌਬ ਤੁਸੀਂ ਵਧੀਆ ਤਰੀਕੇ ਰਾਹੀਂ ਕਰ ਸਕਦੇ ਹੋ। ਤੇ ਜਿਨ੍ਹਾਂ ਕੁੜੀਆਂ ਨੇ ਨਰਸਿੰਗ ਕੀਤੀ ਹੋਈ ਆ, ਉਹਨਾਂ ਦੇ ਐਨ ਐਚ ਐਸ ਦੇ ਵਿੱਚ ਕੁਆਲੀਫਾਈ ਕਰਨ ਲਈ ਬੈਂਡ ਨਹੀਂ ਆ ਰਹੇ, ਇੰਗਲਿਸ਼ ਦੀ ਰਿਕੁਆਇਰਮੈਂਟ ਪੂਰੀ ਨਹੀਂ ਹੁੰਦੀ, ਤਾਂ ਉਹ ਪ੍ਰਾਈਵੇਟ ਹੈਲਥ ਸੈਕਟਰ ਦੇ ਵਿੱਚ ਅਪਲਾਈ ਕਰ ਸਕਦੀਆਂ ਨੇ। ਇੱਕ ਗੱਲ ਇੱਥੇ ਹੋਰ ਦੱਸ ਦਵਾਂ ਕਿ ਪ੍ਰਾਈਵੇਟ ਹੈਲਥ ਸੈਕਟਰ ਦੇ ਵਿੱਚ ਜੋ ਵੀ ਪੰਜਾਬ ਤੋਂ ਅਪਲਾਈ ਕਰਦੇ ਆ, ਸਿੱਧੇ ਫ੍ਰੀ Sponsership ਵੀ ਲੈ ਸਕਦੇ ਆ, ਪਰ ਇਹਦੇ ਵਿੱਚ ਤੁਹਾਡੀ ਮਿਹਨਤ ਆ, ਮਿਹਨਤ ਤੇ ਸਬਰ ਆ, ਪਰ ਇਹੋ ਜਿਹਾ ਕੋਈ ਕਰਦਾ ਨਹੀਂ ਹੈਗਾ। ਬਹੁਤ ਰੇਅਰ ਹੁੰਦੇ ਆ, ਇੱਕਾ ਦੁੱਕਾ ਕੋਈ ਬੰਦਾ ਹੁੰਦਾ ਜਿਹੜਾ ਸਬਰ ਕਰ ਪਾਉਂਦਾ, ਕਿਉਂਕਿ ਕੰਪਨੀਜ਼ ਨੂੰ ਖੁਦ ਅਪਰੋਚ ਕਰਨਾ, ਕੰਪਨੀਜ਼ ਨੂੰ ਲੱਭਣਾ ਇੰਟਰਨੈਟ ਤੇ, ਤੇ ਉਹਨਾਂ ਨਾਲ ਈਮੇਲ ਵਧੀਆ ਤਰੀਕੇ ਰਾਹੀਂ ਪੇਸ਼ ਕਰਨੀ, ਆਪਣੇ ਸੀਵੀ ਵਧੀਆ ਬਣਾ ਕੇ ਪੇਸ਼ ਕਰਨੇ, ਮਿਹਨਤ ਕੋਈ ਨਹੀਂ ਕਰਨਾ ਚਾਹੁੰਦਾ ਤੇ ਹਰ ਇੱਕ ਬੰਦਾ ਕਹਿੰਦਾ ਕਿ ਪੈਸੇ ਦੇ ਕੇ ਚੀਜ਼ ਲੈ ਲਈਏ। ਸੋ ਜਿਨ੍ਹਾਂ ਕੋਲੇ ਪੈਸੇ ਨਹੀਂ ਹੈਗੇ, ਉਹ ਇਸ ਚੀਜ਼ ਤੇ ਗੌਰ ਕਰਨ ਕਿ ਮਿਹਨਤ ਵੱਧ ਕਰ ਲਓਗੇ ਤਾਂ ਪੈਸੇ ਬਚ ਜਾਣਗੇ, ਮਿਹਨਤ ਨਹੀਂ ਕਰਨਾ ਚਾਹੁੰਦੇ ਤਾਂ ਪੈਸੇ ਦੇ ਕੇ ਮੁੱਲ ਤਾਂ Sponsership ਮਿਲਦੀ ਆ ਬਾਈ, ਕਦ ਮਰਜ਼ੀ ਲੈ ਲਓ, ਕਿਤੋਂ ਮਰਜ਼ੀ ਲੈ ਲਓ। ਹਾਂ, ਇੱਕ ਗੱਲ ਹੋਰ ਬਹੁਤ ਜਾਣੇ ਪੁੱਛਦੇ ਹੁੰਦੇ ਆ ਕਿ ਬਾਈ ਕੀ ਰੇਟ ਆ, ਕੀ ਹਿਸਾਬ ਆ। ਹਰ ਇੱਕ ਬੰਦਾ ਆਪਣੇ ਹਿਸਾਬ ਨਾਲ ਰੇਟ ਦੱਸਦਾ ਹੁੰਦਾ ਬਾਈ, ਜਿਹਨੂੰ ਉਹਨੂੰ Sponsership ਜਿੰਨੇ ਦੀ ਪੈ ਰਹੀ ਆ, ਉਹਦੇ ਹਿਸਾਬ ਨਾਲ ਵਿੱਚ ਉਹਨਾਂ ਦਾ ਆਪਣਾ ਖਰਚਾ ਜਾਂ ਹੋਰ ਸੌ ਚੀਜ਼ਾਂ ਪਾ ਕੇ ਸਾਰੀ Sponsership ਦਾ ਜਿਹੜਾ ਰੇਟ ਆ, ਉਹ ਵੇਰੀ ਕਰਦਾ ਬਾਈ। ਪੰਦਰਾਂ ਵੀ ਹੋ ਸਕਦਾ, ਸੋਲਾਂ, ਸਤਾਰਾਂ, ਅਠਾਰਾਂ, ਵੀਹ, ਪੱਚੀ ਤੱਕ ਹੋ ਸਕਦਾ, ਪਰ ਤੁਸੀਂ ਆਪਣੇ ਹਿਸਾਬ ਨਾਲ ਦੇਖਿਆ ਕਰੋ।
ਜੇ ਤੁਸੀਂ ਅਫੋਰਡ ਕਰ ਸਕਦੇ ਹੋ ਤਾਂ ਤੁਸੀਂ ਲੈ ਲਿਆ ਕਰੋ ਮੁੱਲ ਦੀ, ਜੇ ਨਹੀਂ ਕਰ ਸਕਦੇ ਤਾਂ ਫ੍ਰੀ ਸਪਾਂਸਰਸ਼ਿਪਾਂ ਅਵੇਲੇਬਲ ਨੇ, ਪੰਜਾਬ ਤੋਂ ਵੀ ਅਵੇਲੇਬਲ ਨੇ। ਬਟ ਫਰਕ ਸਿਰਫ ਇੰਨਾ ਕਿ ਜੇ ਤੁਸੀਂ ਮਿਹਨਤ ਕਰ ਸਕਦੇ ਹੋ ਤਾਂ ਤੁਹਾਨੂੰ ਮਿਲ ਜੂਗੀ, ਜੇ ਮਿਹਨਤ ਨਹੀਂ ਕਰਨਾ ਚਾਹੁੰਦੇ ਫਿਰ ਤਾਂ ਕੁਝ ਵੀ ਪੋਸੀਬਲ ਨਹੀਂ ਹੈਗਾ ਦੁਨੀਆ ਦੇ ਉੱਤੇ। ਸੋ ਸਾਡੇ ਵਾਲਿਓ, ਇਹ ਜਾਣਕਾਰੀ ਸੀਗੀ ਜਿਹੜੀ ਮੈਂ ਤੁਹਾਡੇ ਨਾਲ ਸਾਂਝੀ ਕਰਨੀ ਸੀ ਯੂਕੇ ਦੇ ਹੈਲਥ ਕੇਅਰ ਸੈਕਟਰ ਨੂੰ ਲੈ ਕੇ, ਹੈਲਥ ਕੇਅਰ ਵਰਕਰਸ ਵੀਜ਼ਾ ਨੂੰ ਲੈ ਕੇ ਜਾਂ ਵੀਜ਼ਾ ਸਵਿਚ ਨੂੰ ਲੈ ਕੇ। ਉਮੀਦ ਕਰਦਾ ਤੁਹਾਡੇ ਸਾਰੇ ਸਵਾਲਾਂ ਦੇ ਜਵਾਬ ਮੈਂ ਇਸ ਵੀਡੀਓ ਦੇ ਵਿੱਚ ਦੇ ਪਾਇਆ ਹੋਊਂਗਾ। ਜੇ ਕੋਈ ਵੀ ਸਵਾਲ ਤੁਹਾਡੇ ਮਨ ਦੇ ਵਿੱਚ ਹਜੇ ਵੀ ਰਹਿ ਗਿਆ ਹੋਵੇ ਤਾਂ ਕਮੈਂਟ ਬਾਕਸ ਦੇ ਵਿੱਚ ਪੁੱਛ ਸਕਦੇ ਹੋ, ਜਾਂ ਮੇਰੀ ਪ੍ਰੋਫਾਈਲ ਦੇ ਉੱਤੇ Instagram ਤੇ ਮੇਰੀ ਈਮੇਲ ਆਈਡੀ ਹੈਗੀ ਆ, ਤੁਸੀਂ ਮੈਨੂੰ ਈਮੇਲ ਕਰ ਸਕਦੇ ਹੋ ਜਾਂ Instagram ਦੇ ਉੱਤੇ ਮੈਸੇਜ ਕਰ ਸਕਦੇ ਹੋ। Gabhru in UK same ਨਾਮ ਤੋਂ ਹੀ ਮੇਰਾ Instagram handle ਵੀ ਆ ਤੇ Twitter handle ਵੀ ਆ। ਇਸ ਦੇ ਨਾਲ ਹੀ ਮੈਂ ਤੁਹਾਨੂੰ ਕੁਝ ਇੰਪੋਰਟੈਂਟ ਗੱਲਾਂ ਦੱਸਣੀਆਂ ਚਾਹੁੰਦਾ ਕਿ ਐਨ ਐਚ ਐਸ ਦੇ ਵਿੱਚ ਜੌਬ ਕਰਨ ਦੇ ਲਈ ਤੁਹਾਨੂੰ ਇੰਗਲਿਸ਼ ਦੀ ਕੁਆਲੀਫਿਕੇਸ਼ਨ ਉਹ ਟੌਪ ਚਾਹੀਦੀ ਆ, ਸੱਤ ਬੈਂਡ ਚਾਹੀਦੇ ਹੁੰਦੇ ਆ ਈਚ ਸਾਢੇ ਛੇ ਰਾਈਟਿੰਗ ਦੇ ਵਿੱਚੋਂ। ਉਹਨਾਂ ਨੇ ਕੁਆਲੀਫਿਕੇਸ਼ਨ ਦਾ ਜਿਹੜਾ ਮਾਪਦੰਡ ਰੱਖਿਆ ਹੋਇਆ ਤਾਂ ਹੀ ਰੱਖਿਆ ਹੋਇਆ ਕਿਉਂਕਿ ਤੁਸੀਂ ਇੱਕ ਪ੍ਰੋਪਰ ਸਰਕਾਰੀ ਅਦਾਰੇ ਦੇ ਵਿੱਚ ਕੰਮ ਕਰਨਾ ਹੈ, ਤੇ ਜੇ ਤੁਸੀਂ ਐਨ ਐਚ ਐਸ ਦੇ ਵਿੱਚ ਆਉਂਦੇ ਹੋ ਤਾਂ ਉਹਦਾ ਖਰਚਾ ਬਿਲਕੁਲ ਵੀ ਨਹੀਂ ਹੁੰਦਾ, ਈਵਨ ਕਿ ਤੁਹਾਨੂੰ ਉਹ ਫਲਾਈਟ ਦੀਆਂ ਟਿਕਟਾਂ ਵੀ ਰਿਫੰਡ ਕਰ ਦਿੰਦੇ ਆ। ਸੋ ਐਨ ਐਚ ਐਸ ਦੀ ਵੀਡੀਓ ਪ੍ਰੋਪਰ ਡਿਟੇਲ ਦੇ ਨਾਲ ਮੈਂ ਜਲਦ ਤੁਹਾਡੇ ਨਾਲ ਹਾਜ਼ਰ ਨਾਜ਼ਰ ਕਰੂੰਗਾ, ਕਿਉਂਕਿ ਨਵੀਂ ਅਪਡੇਟ ਉਹਨਾਂ ਨੇ ਦਿੱਤੀ ਆ ਤੇ ਉਹ ਵੀ ਮੈਂ ਉਹਦੇ ਵਿੱਚ ਇਨਕਲੂਡ ਕਰਨੀ ਚਾਹੁੰਦਾ। ਜਦ ਤੱਕ ਉਹ ਅਪਡੇਟ ਕਲੀਅਰ ਨਹੀਂ ਹੁੰਦੀ, ਲਾਗੂ ਨਹੀਂ ਹੁੰਦੀ, ਆਪਾਂ ਉਹ ਵੀਡੀਓ ਸਾਂਝੀ ਨਹੀਂ ਕਰਾਂਗੇ। ਸੋ ਜਿਹੜੀਆਂ ਮੈਂ ਗੱਲਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ ਆਪਣੀ UK work permit visa ਨੂੰ ਪਲਾਨ ਕਰਨ ਵੇਲੇ, ਇਹਨਾਂ ਗੱਲਾਂ ਦਾ ਧਿਆਨ ਤੁਸੀਂ ਰੱਖਿਓ। ਹੈਲਥ ਕੇਅਰ ਸੈਕਟਰ ਦੇ ਨਾਲ ਜੁੜੀ ਹੋਈ ਇਹ ਵੀਡੀਓ ਸੀਗੀ, ਹੋਰ ਵੀ ਸੈਕਟਰਸ ਦੇ ਨਾਲ ਜੁੜੀ ਹੋਈਆਂ ਵੀਡੀਓ ਤੁਹਾਡੇ ਨਾਲ ਮੈਂ ਸਾਂਝੀਆਂ ਜ਼ਰੂਰ ਕਰੂੰਗਾ। ਜਦੋਂ ਵੀ ਮੇਰਾ ਰਿਸਰਚ ਵਰਕ ਪੂਰਾ ਹੋ ਜਾਂਦਾ ਹਰ ਇੱਕ ਵਰਟੀਕਲ ਨੂੰ ਲੈ ਕੇ ਜਾਂ ਹਰ ਇੱਕ ਸੈਕਟਰ ਨੂੰ ਲੈ ਕੇ, ਮੈਂ ਜ਼ਰੂਰ ਤੁਹਾਡੇ ਨਾਲ ਸਾਂਝੀਆਂ ਕਰੂੰਗਾ। ਜਾਂਦੇ ਜਾਂਦੇ ਤੁਹਾਨੂੰ ਮੈਂ ਇੱਕ ਬੇਨਤੀ ਜ਼ਰੂਰ ਕਰਨਾ ਚਾਹੂੰਗਾ, ਅੱਗੇ ਮੈਂ ਕਦੇ ਕਹਿੰਦਾ ਨਹੀਂ ਹੁੰਦਾ, ਕਿਉਂਕਿ ਇਸ ਵੀਡੀਓ ਨੂੰ ਬਣਾਉਣ ਦੇ ਲਈ ਬਹੁਤ ਰਿਸਰਚ ਤੇ ਮਿਹਨਤ ਲੱਗੀ ਆ, ਸ਼ੂਟ ਕਰਨ ਦੇ ਉੱਤੇ ਵੀ ਕਾਫੀ ਮਿਹਨਤ ਲੱਗੀ ਆ। ਸੋ ਵੀਡੀਓ ਨੂੰ ਸ਼ੇਅਰ ਤੇ ਸਬਸਕ੍ਰਾਈਬ ਚੈਨਲ ਨੂੰ ਜ਼ਰੂਰ ਕਰ ਦਿਓ ਤਾਂ ਕਿ ਮੈਨੂੰ ਹੱਲਾਸ਼ੇਰੀ ਮਿਲਦੀ ਰਹੇ, ਤੇ ਇਹ ਤੁਹਾਡਾ ਆਪਣਾ ਪੰਜਾਬੀ ਚੈਨਲ ਆ, ਤਾਂ ਕਿ ਮੈਂ ਪੰਜਾਬੀ ਦੇ ਵਿੱਚ ਹੋਰ ਵੀਡੀਓ ਤੁਹਾਡੇ ਨਾਲ ਸਾਂਝੀਆਂ ਕਰਦਾ ਰਹਾਂ। ਜ਼ਰੂਰ ਸਪੋਰਟ ਕਰਿਓ। ਸੋ ਤੁਹਾਡੇ ਪਿਆਰ ਦਾ ਮੈਂ ਕਰਜ਼ਦਾਰ ਹਮੇਸ਼ਾ ਰਹੂੰਗਾ, ਜਿੰਨਾ ਵੀ ਤੁਸੀਂ ਪਿਆਰ ਕਰਦੇ ਹੋ। ਫਿਲਹਾਲ ਇਸ ਵੀਡੀਓ ਦੇ ਵਿੱਚ ਇੰਨਾ ਹੀ, ਜਲਦ ਹਾਜ਼ਰ ਹੋਊਂਗਾ ਕੁਝ ਹੋਰ ਇਨਫੋਰਮੇਸ਼ਨ ਨਾਲ ਭਰੀਆਂ ਹੋਈਆਂ ਵੀਡੀਓਜ਼ ਲੈ ਕੇ। ਤਦ ਤੱਕ ਦੇ ਲਈ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।